ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਵਿਸ਼ਰਪ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਵਿਸ਼ਰਪ ਰੋਗ ਹੁੰਦਾ ਔਰ ਸਾਰੇ ਸਰੀਰ ਤੇ ਲਾਲ ਲਾਲ ਫਿਲ ਫਿੰਸੀਆਂ ਜਿਹੜੀਆਂ ਬਰੀਕ ਉਹ ਫੈਲ ਜਾਂਦੀਆਂ, ਇਸ ਕਰਕੇ ਇਸ ਨੂੰ ਵਿਸ਼ਰਪ ਰੋਗ ਕਹਿੰਦੇ ਆ। ਇਹ ਰੋਗ ਬਹੁਤ ਜਲਦ ਫੈਲ ਜਾਂਦਾ ਹੈ। ਔਰ ਜਿਸ ਤਰ੍ਹਾਂ ਵਿਸ਼ਰਪ ਰੋਗ ਔਰ ਜਨੇਊ ਨਿ ਜਨੇਊ ਮਾਤਾ ਔਰ ਜਨੇਊ ਨਿਕਲਣਾ, ਜਿਸ ਤਰ੍ਹਾਂ ਕਿ ਜਨੇਊ ਪਾਇਆ ਹੁੰਦਾ ਹੈ ਔਰ ਜਨੇਊ ਦੀ ਤਰ੍ਹਾਂ ਇਹ ਪਾਸੇ ਤੇ ਫੈਲ ਜਾਂਦਾ ਔਰ ਛਾਲੇ ਹੋ ਜਾਂਦੇ ਆ, ਫੁੰਸੀਆਂ ਹੋ ਜਾਂਦੀਆਂ ਔਰ ਇਹਨਾਂ 'ਤੇ ਦਰਦ ਹੋਣ ਲੱਗਦਾ, ਪੀੜਾ ਹੋਣ ਲੱਗਦੀ ਹੈ ਔਰ ਸੜਨ ਹੋਣ ਲੱਗਦੀ ਹੈ ਔਰ ਸਰੀਰ ਮੱਚਣ ਲੱਗ ਜਾਂਦਾ ਔਰ ਇਸ ਤਰ੍ਹਾਂ ਇਹਦੀ ਪਰੇਸ਼ਾਨੀ ਹੋ ਜਾਂਦੀ ਹੈ ਔਰ ਬੁਖਾਰ ਹੋਣ ਲੱਗਦਾ ਹੈ। ਜਿਸ ਤਰ੍ਹਾਂ ਕਿ ਚੇਚਕ ਰੋਗ ਹੁੰਦਾ ਹੈ ਔਰ ਮਸੂਰਿਕਾ ਮਾਤਾ ਨਿਕਲਣਾ, ਇਸ 'ਤੇ ਬੁਖਾਰ ਹੁੰਦਾ ਹੈ ਔਰ ਪੀੜਾ ਹੁੰਦੀ ਰਹਿੰਦੀ ਹੈ ਔਰ ਜਲਨ ਖੁਰਕ ਹੁੰਦੀ ਰਹਿੰਦੀ ਹੈ। ਔਰ ਜਿਸ ਤਰ੍ਹਾਂ ਕਿ ਰਕਤ ਰੋਗ, ਫੋੜਾ, ਫੁੰਸੀ ਔਰ ਚੰਬਲ ਆਦਿਕ, ਇਹ ਰਕਤ ਰਕਤ ਰੋਗ ਹੁੰਦੇ ਹੈ। ਔਰ ਤਵਚਾ ਰੋਗ, ਚਮੜੀ ਦੇ ਰੋਗ, ਜਿਸ ਤਰ੍ਹਾਂ ਕਿ ਇੱਕ ਰੋਗ ਭਿਆਨਕ ਹੁੰਦਾ ਹੈ ਗਲਤ ਕੁਸ਼ਟ, ਔਰ ਕੁਸ਼ਟ ਅਠਾਰਾਂ ਕਿਸਮ ਦਾ ਹੁੰਦਾ ਹੈ ਔਰ ਜਿਹੜਾ ਗਲਤ ਕੁਸ਼ਟ ਹੁੰਦਾ ਹੈ ਇਹ ਬਹੁਤ ਭਿਆਨਕ ਰੋਗ ਹੁੰਦਾ ਹੈ ਔਰ ਇਸ ਵਿੱਚ ਸਰੀਰ ਗਲਦਾ ਰਹਿੰਦਾ ਹੈ, ਪੀੜਾ ਹੁੰਦੀ ਰਹਿੰਦੀ ਹੈ, ਵਿਆਈਆਂ ਪਾੜਦੀਆਂ ਰਹਿੰਦੀਆਂ, ਮਵਾਦ ਨਿਕਲਦਾ ਰਹਿੰਦਾ ਹੈ। ਔਰ ਜਿਸ ਤਰ੍ਹਾਂ ਕਿ ਜ਼ਖਮ, ਫੋੜੇ ਔਰ ਇਹਨਾਂ 'ਤੇ ਮੱਖੀਆਂ ਭਿਣਕਦੀਆਂ ਰਹਿੰਦੀਆਂ ਔਰ ਜਿਸ ਤਰ੍ਹਾਂ ਕਿ ਮੁਰਦੇ ਦੇ ਸਮਾਨ ਦੁਰਗੰਧ ਔਰ ਬਦਬੂ ਆਉਂਦੀ ਰਹਿੰਦੀ ਹੈ ਜ਼ਖਮਾਂ ਦੇ ਵਿੱਚੋਂ ਔਰ ਪੀੜਾ ਹੁੰਦੀ ਰਹਿੰਦੀ ਹੈ, ਸੁੰਨ ਹੋ ਜਾਂਦੀ ਹੈ ਔਰ ਵਿਆਈਆਂ ਪਟਣੀਆਂ ਔਰ ਇਸ ਤਰ੍ਹਾਂ ਕਿ ਇੱਕ ਪਰੇਸ਼ਾਨੀ ਔਰ ਦੁੱਖ ਰੋਗ ਹੁੰਦਾ ਹੈ ਔਰ ਇੱਕ ਬਹੁਤ ਭਿਆਨਕ ਖਤਰਨਾਕ ਰੋਗ ਹੁੰਦਾ ਹੈ। ਇਸ ਰੋਗ ਦੇ ਵਿੱਚ ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਔਰ ਪੀੜਾ, ਘਬਰਾਹਟ, ਖੁਰਕ ਹੋਣੀ, ਦਰਦ ਹੋਣਾ, ਪਰੇਸ਼ਾਨੀ ਹੋਣੀ ਔਰ ਇਹ ਰੋਗ ਇੱਕ ਖਤਰਨਾਕ ਰੋਗ ਹੁੰਦਾ ਹੈ ਔਰ ਇਸ ਰੋਗ ਦਾ ਉਪਚਾਰ ਹੋ ਜਾਂਦਾ ਹੈ। ਵੈਦ ਵਿਦਵਾਨ ਨਾੜੀ ਪ੍ਰੀਖਿਆ ਕਰਕੇ, ਨਬਜ਼ ਦੇਖ ਕੇ ਇਹ ਪਤਾ ਕਰਦਾ ਕਿ ਕਿਸ ਕਿਸਮ ਦਾ ਇਹ ਰੋਗ ਹੈ, ਕੀ ਇਹ 'ਤੇ ਔਸ਼ਧੀ, ਜੜੀ ਬੂਟੀ ਜਾਂ ਦਵਾਈ ਲੱਗੂਗੀ। ਔਰ ਬਹੁਤ ਸਾਰੇ ਮਨੁੱਖ ਆਪਣੀ ਹੀ ਮਰਜ਼ੀ ਨਾਲ ਕੋਈ ਵਿਸ਼ਾਕਤ ਜ਼ਹਿਰੀਲੀ ਚੀਜ਼ ਜਾਂ ਕੋਈ ਜ਼ਹਿਰੀਲੀ ਔਸ਼ਧੀ ਮਸਲ ਲੈਂਦੇ ਆ, ਜ਼ਖਮਾਂ 'ਤੇ ਲਾ ਲੈਂਦੇ ਆ, ਇਸ 'ਤੇ ਰੰਗ ਨੀਲਾ ਹੋ ਜਾਂਦਾ ਹੈ, ਕਾਲਾ ਹੋ ਜਾਂਦਾ ਹੈ ਔਰ ਪੀੜਾ ਹੋਣ ਲੱਗਦੀ ਹੈ ਔਰ ਜ਼ਹਿਰ ਫੈਲ ਜਾਂਦਾ ਔਰ ਮਨੁੱਖ ਜਿਹੜਾ ਹੈ ਖਤਰੇ 'ਚ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਸ ਤਰ੍ਹਾਂ ਕਿ ਗੰਧਕ ਹੁੰਦੀ ਹੈ, ਕੱਚੀ ਗੰਧਕ, ਬਹੁਤ ਸਾਰੇ ਲੋਕ ਕੱਚੀ ਗੰਧਕ ਨੂੰ ਤੇਲ 'ਚ ਮਿਲਾ ਕੇ ਸਰੀਰ 'ਤੇ ਮਸਲ ਲੈਂਦੇ ਹੈ ਔਰ ਇਸ 'ਤੇ ਜ਼ਹਿਰ ਫੈਲ ਜਾਂਦਾ ਹੈ। ਇਨਸਾਨ ਜਿਹੜਾ ਹੈ ਸੁੱਜ ਜਾਂਦਾ ਹੈ ਔਰ ਮੂੰਹ ਸਿਰ ਸੁੱਜ ਜਾਂਦਾ ਹੈ ਔਰ ਖਤਰੇ 'ਚ ਪੈ ਜਾਂਦਾ ਹੈ। ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਅਸੁੱਧਮ ਕਰੁਤੇ ਕੁਸ਼ਟਮ ਪਿੱਤ ਦਾਹ ਬਰਮੰ। ਜੇ ਗੰਧਕ ਸੋਧੀ ਨਾ ਹੋਵੇ, ਮਾਰੀ ਨਾ ਹੋਵੇ, ਤਾਂ ਉਹ ਕੁਸ਼ਟ ਕਰਦੀ ਹੈ ਕੋਹੜ, ਪਿੱਤ ਗਰਮੀ ਕਰਦੀ ਹੈ, ਦਾਹ ਸਰੀਰ ਮੱਚਣਾ। ਅਸੁੱਧਮ ਕਰੁਤੇ ਕੁਸ਼ ਕੁਸ਼ਟਮ ਪਿੱਤ ਦਾਹ ਬਰਮੰ ਰੁਜਮਾ ਹੰਤੀ ਵੀਰਿਆ ਬਲਮ ਰੂਪਮ ਗੰਧਕ ਸੋਧਿਏ ਤਤः। ਔਰ ਜਿਸ ਤਰ੍ਹਾਂ ਕਿ ਰੁਜਮਾ ਹੰਤੀ ਵੀਰਿਆ, ਰੁਜਮਾ ਰੁੱਝਾ ਪੀੜਾ ਉਤਪੰਨ ਕਰਦੀ ਹੈ, ਰੁਜਮਾ ਹੰਤੀ ਵੀਰਿਆ ਔਰ ਵੀਰਿਆ ਦਾ ਧਾਤੂ ਦਾ ਨਾਸ਼ ਕਰਦੀ ਹੈ। ਇਨਸਾਨ ਸੁੱਕਣ ਲੱਗ ਜਾਂਦਾ ਹੈ ਔਰ ਕਮਜ਼ੋਰ ਹੋ ਜਾਂਦਾ ਹੈ, ਚੱਕਰ ਆਉਣ ਲੱਗ ਜਾਂਦੇ ਹੈ, ਭਰਮ ਚੱਕਰ। ਰੁਜਮਾ ਹੰਤੀ ਵੀਰਿਆ ਬਲਮ ਰੂਪਮ, ਔਰ ਰੂਪ ਦਾ ਬਲ ਦਾ ਨਾਸ਼ ਹੋ ਜਾਂਦਾ ਹੈ। ਰੁਜਮਾ ਹੰਤੀ ਵੀਰਿਆ ਬਲਮ ਰੂਪਮ ਗੰਧਕ ਸੋਧੀਏ ਤਤः। ਔਰ ਵੈਦ ਵਿਦਵਾਨ ਨਾੜੀ ਪ੍ਰੀਖਿਆ ਕਰਕੇ ਨਬਜ ਦੇਖ ਕੇ ਦਵਾਈ ਦਿੰਦਾ ਹੈ। ਔਰ ਜੇ ਗੰਧਕ ਜਿਹੜੀ ਹੈ ਇਸ ਨੂੰ ਵੈਦ ਵਿਦਵਾਨੀ ਸੋਧਤ ਸੋਧ ਸਕਦਾ ਹੁੰਦਾ ਹੈ ਔਰ ਇਹਦੀ ਦਵਾਈ ਬਣਾ ਸਕਦਾ ਹੈ। ਜੋ ਮਨੁੱਖ ਵੈਦ ਵਿਦਵਾਨ ਨਹੀਂ ਹੈ, ਉਹ ਇਸ ਤਰ੍ਹਾਂ ਕੋਈ ਜ਼ਹਿਰੀਲੀ ਔਸ਼ਧੀ ਜ਼ਖਮਾਂ 'ਤੇ ਨਹੀਂ ਲਾ ਸਕਦਾ। ਗੰਧਕ ਸੋਧੀ ਤਤਾ, ਇਸ ਕਰਕੇ। ਔਰ ਜਿਸ ਤਰ੍ਹਾਂ ਕਿ ਜ਼ਖਮ, ਫੋੜੇ, ਫੁੰਸੀ, ਕੰਡੂ, ਖੁਜਲੀ, ਇਹ ਇੱਕ ਰਕਤ ਰੋਗ ਹੁੰਦਾ ਹੈ ਔਰ ਇਸ ਰੋਗ ਦੇ ਫੈਲਣ ਦੇ ਬਹੁਤ ਕਾਰਨ ਹੁੰਦੇ ਹੈ। ਔਰ ਜਿਸ ਤਰ੍ਹਾਂ ਕਿ ਵੈਦ ਵਿਦਵਾਨੀ ਦਵਾਈ ਦੇ ਸਕਦਾ ਹੁੰਦਾ ਹੈ, ਜੜੀ ਬੂਟੀ ਦੇ ਸਕਦਾ ਹੁੰਦਾ ਹੈ, ਇਸ ਤਰ੍ਹਾਂ। ਔਰ ਜੇ ਕਿਸੇ ਨੇ ਅਧਿਕ ਜਾਣਕਾਰੀ ਪ੍ਰਾਪਤ ਕਰਨੀ, ਉਹ ਫੋਨ ਵੀ ਕਰ ਸਕਦਾ ਹੈ, ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਜੈ ਭੀਮ, ਜੈ ਭਾਰਤ। ਨਮਸਕਾਰ, ਸਤਿ ਸ੍ਰੀ ਅਕਾਲ।